ਸੋ ਵੀਰੋ, ਇਹ ਜਿਹੜਾ ਤੁਸੀਂ ਦੇਖ ਰਹੇ ਸੀ ਪਿੱਛੇ ਪੁਲ, ਇਹ ਸੀ kiratpur sahib ਦਾ ਪੁਲ। ਸੋ ਆਹ ਡਿਊਲ ਵੀਡੀਓ ਚੱਲਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਮੈਂ ਗੱਡੀ ਦੇ ਵਿੱਚ ਬੈਠਾ ਜਾ ਰਿਹਾ, ਬਾਬਾ ਜੀ ਮੇਰੇ ਨਾਲ ਨੇ। ਸੋ ਇਹ ਜਿਹੜੀ ਪੁਲ ਦੇ ਥੱਲੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਆ, ਫਿਰ ਦੱਸਣ ਵਾਸਤੇ ਵੀਡੀਓ ਮੈਂ ਸ਼ੂਟ ਹੁਣ ਕੀਤੀ ਹੈ ਕਿ ਮੈਂ ਖੁਦ ਇਹ ਆਪਣੀਆਂ ਅੱਖਾਂ ਦੇ ਨਾਲ ਦੇਖ ਕੇ ਆਇਆ। ਅੱਗੇ ਵੀ ਮੈਂ ਵੇਖਿਆ kiratpur sahib, ਇਹ ਵਿਸਾਖੀ ਨੂੰ ਜਦੋਂ ਆਏ ਉਦੋਂ ਵੀ ਵੇਖਿਆ, ਜਦੋਂ ਹੋਲੇ ਨੂੰ ਆਏ ਉਦੋਂ ਵੀ ਵੇਖਿਆ, ਪਰ ਉਦੋਂ ਰਸ਼ ਹੋਣ ਕਰਕੇ ਜਿਹੜੀ ਟ੍ਰੈਫਿਕ ਸੀ ਉਹ ਡਾਈਵਰਜਨ ਹੋ ਜਾਂਦੀ ਆ ਪਰਲੇ ਪਾਸੇ, ਫਿਰ ਇੱਧਰੋਂ ਘੁੰਮ ਕੇ ਆ ਕੇ ਵੀਡੀਓ ਸ਼ੂਟ ਕਰਨੀ ਔਖੀ ਸੀਗੀ। ਸੋ ਐਤਕੀ ਟਾਈਮ ਲੱਗਿਆ ਤੇ ਹੁਣ ਸ਼ੂਟ ਕੀਤੀ ਹੈ ਤੇ ਇੱਥੇ ਆਪਾਂ ਚਰਚਾ ਕਰਨੀ ਆ। ਤੇ ਸਾਰੇ ਵੀਰ ਜਿਹੜੀ ਆਪਾਂ ਇੱਥੇ ਗੱਲਬਾਤ ਕਰਨੀ, ਸੁਨੇਹਾ ਤੁਹਾਨੂੰ ਸਾਰਿਆਂ ਨੂੰ ਵੀਰਾਂ ਨੂੰ ਦੇਣਾ ਆ, ਜਿੰਨੇ ਵੀ ਪੰਜਾਬ ਦੇ ਵਿੱਚ ਨੌਜਵਾਨ ਵੀਰਾਂ ਦੇ ਗਰੁੱਪ ਆ ਜਿਹੜੇ ਸਰਗਰਮ ਆ, ਜਿਹੜੇ ਬਾਣੀ ਦੀ ਇੱਜ਼ਤ ਨੂੰ ਬਹਾਲ ਰੱਖਣਾ ਚਾਹੁੰਦੇ ਆ ਔਰ ਬਾਣੀ ਦਾ ਸਤਿਕਾਰ ਜਿਹੜਾ ਆ ਬਹਾਲ ਰੱਖਣਾ ਚਾਹੁੰਦੇ ਆ, ਉਹ ਜ਼ਰੂਰ ਵੀਰ ਇਸ ਗੱਲ ਦੇ ਉੱਤੇ ਧਿਆਨ ਦਿਓ। ਖਾਸ ਕਰਕੇ ਰੋਡ ਮਹਿਕਮਾ ਧਿਆਨ ਦੇਵੇ, ਪੁਲਾਂ ਵਾਲੇ ਵੀਰ ਧਿਆਨ ਦੇਣ, ਜਿਨ੍ਹਾਂ ਦੇ ਕੋਲ ਪੁਲਾਂ ਦੇ ਪ੍ਰਬੰਧ ਹੈਗੇ, ਸਰਕਾਰ ਧਿਆਨ ਦੇਵੇ ਇਸ ਪਾਸੇ ਦੇ ਉੱਤੇ। ਬਾਣੀ ਦੀ ਘੋਰ ਬੇਅਦਬੀ ਆ, ਬਹੁਤ ਵੱਡੀ ਬੇਅਦਬੀ ਆ। ਉਹਦੇ ਉੱਪਰ ਤੇ ਗੱਡੀਆਂ ਲੰਘਦੀਆਂ ਆ, ਲੋਕ ਗੱਡੀਆਂ ਦੇ ਵਿੱਚ ਬਹਿ ਕੇ ਲੰਘਦੇ ਆ, ਉੱਪਰ ਤੇ ਟਾਇਰ ਗੱਡੀਆਂ ਦੇ ਲੰਘਦੇ ਆ। ਗਲਤ ਗੱਲ ਆ। ਜਿੱਥੇ ਮਹਾਰਾਜ ਦੀ ਬਾਣੀ ਦਾ ਪ੍ਰਕਾਸ਼ ਹੁੰਦਾ ਆ ਬਕਾਇਦਾ, ਉਸ ਕਮਰੇ ਦੇ ਉੱਪਰ ਨਹੀਂ ਕਿਸੇ ਨੂੰ ਚੜ੍ਹਨ ਦਿੱਤਾ ਜਾਂਦਾ, ਨਾ ਕੋਈ ਚੜ੍ਹਦਾ ਆ, ਕਿਉਂਕਿ ਸਭ ਨੂੰ ਪਤਾ ਹੁੰਦਾ ਕਿ ਥੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਆ, ਜੇ ਆਪਾਂ ਉੱਪਰ ਚੜ੍ਹਾਂਗੇ ਤੇ ਫਿਰ ਉਹ ਫਿਰ ਬੇਅਦਬੀ ਆ। ਸੋ ਇਸ ਕਰਕੇ ਆਪਾਂ ਬਾਕੀ ਵਿਸਤਾਰ ਦੇ ਨਾਲ ਗੱਲ ਫਿਰ ਕਰਦੇ ਹਾਂ। ਤੇ ਮੈਂ ਇੰਨਾ ਕੁ ਇਸ਼ਾਰਾ ਸਾਰਿਆਂ ਵੀਰਾਂ ਨੂੰ ਕਰਨਾ ਸੀ, ਧਿਆਨ ਦਿਓ ਸਾਰੇ ਵੀਰ। ਇਹ kiratpur sahib ਦਾ ਗੁਰਦੁਆਰਾ ਪਤਾਲਪੁਰੀ ਨੂੰ ਜਦੋਂ ਆਪਾਂ ਮੁੜੀਏ, ਇਹ ਜਿਹੜਾ ਪੁਲ ਹੈਗਾ ਹਿਮਾਚਲ ਨੂੰ ਜਾਂਦਾ ਆ, ਜਦੋਂ ਬਾਬਾ ਗੁਰਦਿੱਤਾ ਜੀ ਵੱਲ ਨੂੰ ਮੁੜੀਦਾ ਆ, ਉੱਥੇ ਇਹ ਪੁਲ ਹੈਗਾ। ਤੇ ਇਸ ਪੁਲ ਦੇ ਥੱਲੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਜਿਹੜੀਆਂ ਬਾਣੀ ਦੀਆਂ ਪੰਕਤੀਆਂ ਹੈਗੀਆਂ ਆ, ਇਹ ਲਿਖੀਆਂ ਹੋਈਆਂ ਆ, ਬਹੁਤ ਮੋਟੇ ਅੱਖਰਾਂ ਦੇ ਵਿੱਚ ਲਿਖੀਆਂ ਹੋਈਆਂ। ਤੇ ਉੱਪਰੋਂ ਲੋਕ ਗੱਡੀਆਂ ਦੇ ਵਿੱਚ ਬਾਣੀ ਦੇ ਐਨ ਉੱਪਰ ਤੇ ਲੰਘਦੇ ਆ ਬਹਿ ਬਹਿ ਕੇ, ਠੀਕ ਆ, ਕਿਉਂਕਿ ਪੁਲ ਦੇ ਜਿਹੜਾ ਬਾਧਰਾ ਹੁੰਦਾ ਆ, ਪੁਲ ਸਾਈਡਾਂ ਤੇ ਨੂੰ ਫੈਲਿਆ ਹੁੰਦਾ ਕਾਫੀ ਹੁੰਦਾ ਨਾ, ਸਾਈਡਾਂ ਤੇ ਨੂੰ ਕੱਢਿਆ ਹੁੰਦਾ ਪੁਲ, ਤੇ ਥੱਲੇ ਉਹਦੇ ਜਿਹੜੇ ਬੀਮ ਆ, ਬੀਮਾਂ ਦੇ ਉੱਤੇ ਲਿਖਿਆ ਆ। ਉੱਪਰ ਤੇ ਗੱਡੀਆਂ ਲੰਘਦੀਆਂ, ਕੋਈ ਸ਼ਰਾਬ ਦੀ ਗੱਡੀ ਲੰਘਦੀ ਆ, ਕੋਈ ਕੁੱਕੜਾਂ ਨਾਲ ਭਰੀ ਉਹ ਗੱਡੀ ਲੰਘਦੀ ਆ, ਕੋਈ ਪਤਿਤ ਲੋਕ ਉਹ ਸਿਗਰਟਾਂ ਪੀਂਦੇ ਲੰਘਦੇ ਆ, ਉਹ ਗੱਡੀਆਂ ਦੇ ਵਿੱਚ ਬੈਠ ਕੇ ਲੰਘਦੇ ਆ, ਤੇ ਉੱਪਰ ਦੀ ਗੱਡੀਆਂ ਦੇ ਗੰਦੇ ਟਾਇਰ ਲੰਘਦੇ ਆ, ਤੇ ਬੇਅਦਬੀ ਆ। ਮੈਂ ਤੇ ਸਿਰਫ ਇੰਨੀ ਗੱਲ ਕਹਾਂਗਾ, ਬਾਕੀ ਦਲੀਲ ਅਪੀਲ ਮੈਂ ਨਹੀਂ ਕੋਈ ਗੱਲ ਕਰਨੀ ਹੈ ਕਿ ਤੁਸੀਂ ਆਪੇ ਹੀ ਸਾਰੇ ਸਿਆਣੇ ਆ, ਜਿਨ੍ਹਾਂ ਨੂੰ ਪਤਾ ਆ ਉਹਨਾਂ ਨੂੰ ਪਤਾ ਆ। ਤੇ ਮੈਂ kiratpur sahib ਵਾਲਿਆਂ ਨੂੰ ਵੀ ਮੈਂ ਬੇਨਤੀ ਕਰਾਂਗਾ ਇਸੇ ਵੀਡੀਓ ਦੇ ਜ਼ਰੀਏ ਕਿ ਇਹਦੇ ਉੱਤੇ ਪੇਂਟ ਮਾਰ ਦਿਓ, ਰੰਗ ਮਾਰ ਦਿਓ ਚਿੱਟਾ, ਕੋਈ ਹੋਰ ਕੋਈ ਜਿਹੜਾ ਸਲੋਗਨ ਹੈਗਾ ਆ, ਕੋਈ ਸਵੱਛਤਾ ਦਾ ਲਿਖ ਦਿਓ, ਕੋਈ ਸਾਫ਼ ਸਫਾਈ ਦਾ ਲਿਖ ਦਿਓ, ਕੋਈ ਇਸ ਤਰ੍ਹਾਂ ਲਿਖ ਦਿਓ ਕਿ ਕੀਰਤਪੁਰ ਸਾਹਿਬ ਆਉਣ ਦੇ ਉੱਤੇ ਤੁਹਾਡਾ ਧੰਨਵਾਦ ਕੀਤਾ ਜਾਂਦਾ ਆ। ਇਸ ਤਰ੍ਹਾਂ ਦਾ ਕੁਛ ਜੋ ਵੀ ਕੋਈ ਹੋਰ ਚੰਗਾ ਕੁਛ ਵੀ ਹੋਵੇ, ਕੋਈ ਮਾਂ ਬਾਪ ਦੇ ਸਤਿਕਾਰ ਦੇ ਪ੍ਰਤੀ ਲਿਖ ਦਿਓ, ਕੋਈ ਨਸ਼ਿਆਂ ਨੂੰ ਛੱਡੋ, ਪੰਜਾਬ ਨੂੰ ਬਚਾਓ, ਪ੍ਰਕਿਰਤੀ ਨੂੰ ਬਚਾਓ, ਕੁਦਰਤ ਨੂੰ ਬਚਾਓ, ਇਸ ਤਰ੍ਹਾਂ ਦੇ ਸਲੋਗਨ ਬਹੁਤ ਆ ਪੰਜਾਬ ਦੇ ਵਿੱਚ ਲਿਖੇ ਹੋਏ ਥਾਂ ਥਾਂ ਦੇ ਉੱਤੇ। ਜਾਂ ਗੱਡੀ ਨੂੰ ਸਹੀ ਤਰੀਕੇ ਦੇ ਨਾਲ, ਸੇਫ ਤਰੀਕੇ ਨਾਲ ਚਲਾਓ, ਚਿੱਟੇ ਨੂੰ ਬੰਦ ਕਰੋ, ਇਸ ਤਰ੍ਹਾਂ ਦਾ ਨੌਜਵਾਨੀ ਨੂੰ ਬਚਾਓ, ਇੱਦਾਂ ਦਾ ਕੋਈ ਸਲੋਗਨ ਲਿਖ ਦਿਓ। ਪਰ ਬਾਣੀ ਦਾ ਮੈਂ ਸਮਝਦਾ ਕਿ ਘੋਰ ਬੇਅਦਬੀ ਆ। ਸੋ ਬਾਣੀ ਦਾ ਇਹੋ ਜਿਹਾ ਕੋਈ ਸਲੋਗਨ ਨਹੀਂ ਲਿਖਣਾ ਚਾਹੀਦਾ, ਇਹ ਬਹੁਤ ਵੱਡੀ ਬੇਅਦਬੀ ਆ ਬਾਣੀ ਦੀ। ਉਹਦੇ ਉੱਪਰ ਦੀ ਗੱਡੀਆਂ ਲੰਘਦੀਆਂ ਆ ਅਤੇ ਜਦੋਂ ਕੋਈ ਵੀ ਬੰਦਾ ਦੇਖਦਾ ਆ ਗੁਰੂ ਕੇ ਪਿਆਰ ਵਾਲਾ, ਉਹਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਹੈ। ਬੇਸ਼ੱਕ ਬਹੁਤੇ ਲੋਕ ਇਸ ਗੱਲ ਦਾ ਮਜ਼ਾਕ ਵੀ ਉਡਾਉਣਗੇ, ਮੈਨੂੰ ਵੀ ਕਹਿਣਗੇ ਕੋਈ ਐਡੀ ਗੱਲ ਤੇ ਹੈ ਨਹੀਂ ਗੀ, ਪਰ ਜਿਹੜੇ ਵੀਰ ਬਾਣੀ ਨੂੰ ਪ੍ਰੇਮ ਕਰਦੇ, ਬਾਣੀ ਦਾ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਉਹਨਾਂ ਨੂੰ ਇਹ ਬਿਲਕੁਲ ਵੀ ਨਾ ਗਵਾਰ ਗੱਲ ਲੱਗਦੀ ਆ, ਨਾ ਬਰਦਾਸ਼ਤ ਕਰਨ ਯੋਗ ਗੱਲ ਲੱਗਦੀ ਆ। ਸੋ ਮੇਰੇ ਨਾਲ ਬਾਬਾ ਜੀ ਬੈਠੇ ਆ, ਬਾਬਾ ਜੀ ਵੀ ਇੱਕ ਦੋ ਲਫ਼ਜ਼ਾਂ 'ਚ ਆਪ ਜੀ ਨੂੰ ਇਹਦੇ ਪ੍ਰਤੀ ਮਹਾਰਾਜ ਕਰ ਦਿਓ ਬੇਨਤੀ ਸੰਗਤ ਨੂੰ।
ਹਾਂਜੀ ਹਾਂ, ਗੁਰੂ ਰੂਪ ਸਾਧ ਸੰਗਤ ਜੀ, ਇਹ ਬਾਣੀ ਦਾ ਘੋਰ ਨਰਾਦਰ ਆ। ਇਸ ਤਰ੍ਹਾਂ ਜੋ ਕੰਧਾਂ ਤੇ, ਟਰਾਲੀਆਂ ਤੇ, ਟਰੱਕਾਂ ਤੇ ਵੀ ਲਿਖਿਆ ਹੁੰਦਾ, ਹੋਰ ਹੋਰ ਜਗ੍ਹਾ ਤੇ ਵੀ ਲਿਖਿਆ, ਜਿੱਥੇ ਨਰਾਦਰ ਹੁੰਦਾ ਬਾਣੀ ਦਾ, ਉਹ ਨਹੀਂ ਲਿਖਣੀ ਚਾਹੀਦੀ। ਇਹ ਲਿਖਣ ਵਾਲਿਆਂ ਨੂੰ ਵੀ ਤੇ ਲਿਖਾਉਣ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ, ਥੋੜ੍ਹਾ ਗੁਰੇਜ਼ ਕਰੋ ਇਸ ਗੱਲ ਦਾ, ਕਿਉਂਕਿ ਚੰਗੀ ਨਹੀਂ ਗੱਲ ਇਹ। ਬੇਅਦਬੀ ਹੁੰਦੀ ਬਾਣੀ ਦੀ, ਫਿਰ ਕਲਿਆ ਕਲੇਸ਼ ਹੁੰਦਾ, ਇਹ ਵੀ ਠੀਕ ਨਹੀਂ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਇਹ ਆਪਾਂ ਇੱਥੇ ਬੇਨਤੀ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਕੀਰਤਪੁਰ ਪ੍ਰਸ਼ਾਸਨ ਨੂੰ ਵੀ ਕਰ ਰਹੇ ਆ, ਸਭ ਨੂੰ ਹੀ ਕਰ ਰਹੇ ਆ, ਚਾਹੇ ਕੋਈ ਪੰਜਾਬ ਦਾ ਪ੍ਰਸ਼ਾਸਨ ਹੈ, ਪੁਲਾਂ ਵਾਲੇ ਆ ਜਾਂ ਜੋ ਵੀ ਆ, ਜਿਨ੍ਹਾਂ ਨੇ ਵੀ ਉਹ ਲਿਖੀ ਆ, ਸੋ ਉਹ ਆਪਣੇ ਆਪ ਹੀ ਮਿਟੇ ਦਿਓ, ਕਲੇਸ਼ ਨਹੀਂ ਪਊਗਾ। ਨਹੀਂ ਤੇ ਕੋਸ਼ਿਸ਼ ਕਰਾਂਗੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੋਰ ਪ੍ਰਚਾਰ ਕਰਾਂਗੇ, ਕੋਈ ਪੰਜ ਦਸ ਸਿੰਘ ਜੇ ਇਕੱਠੇ ਹੋ ਸਕੇ ਰਲ ਮਿਲ ਕੇ, ਤਾਂ ਫਿਰ ਰੰਗ ਲਿਆ ਕੇ ਤੇ ਉਹਦੇ ਉੱਤੇ ਮਾਰਨ ਦੀ ਕੋਸ਼ਿਸ਼ ਕਰਾਂਗੇ। ਜੇ ਸਾਡੇ ਨੌਜਵਾਨਾਂ ਨੇ, ਕੋਈ ਵੀਰਾਂ ਨੇ ਇਕੱਠੇ ਹੋ ਕੇ ਸਾਥ ਦਿੱਤਾ, ਠੀਕ ਠੀਕ ਹੈ ਨਾ ਜੀ, ਜੇ ਇਕੱਠੇ ਹੋ ਕੇ ਪਹਿਰਾ ਲੱਗ ਗਿਆ ਸਾਰਿਆਂ ਦਾ, ਗੁਰਸਿੱਖਾਂ ਦਾ, ਇਕੱਠੇ ਹੋ ਗਏ, ਇਕੱਤਰ ਹੋ ਗਏ, ਤੇ ਫਿਰ ਲਿਆ ਕੇ ਰੰਗ ਦੀ ਬਾਲਟੀ ਮਾਰ ਕੇ ਉਹਨੂੰ ਮਿਟੇ ਦਿਆਂਗੇ, ਚਿੱਟਾ ਰੰਗ ਮਾਰ ਕੇ। ਸੋ ਉਹ ਤੁਸੀਂ ਵੀਡੀਓ ਆਪ ਦੇਖ ਹੀ ਲਓ ਕਿ ਬਹੁਤ ਨਰਾਦਰ ਆ, ਉਹ ਚੰਗੀ ਗੱਲ ਨਹੀਂ ਆ। ਬਾਣੀ ਬਹੁਤ ਹੀ ਕੀਮਤੀ ਸ਼ਬਦ ਆ, ਗੁਰੂ ਨਾਨਕ ਪਾਤਸ਼ਾਹ ਦਾ ਜਪਜੀ ਸਾਹਿਬ ਦਾ ਸ਼ਬਦ ਆ, ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਹਿਲਾ ਸ਼ਲੋਕ ਆ ਔਰ ਬਹੁਤ ਹੀ ਕੀਮਤੀ ਸ਼ਲੋਕ ਆ, ਬਹੁਤ ਹੀ ਪਿਆਰਾ ਤੇ ਸਤਿਕਾਰ ਕਰਨ ਯੋਗ ਆ। ਔਰ ਇਹੋ ਜਿਹੇ ਇੱਕ ਸ਼ਲੋਕ ਦੇ ਪਿੱਛੇ ਤੇ ਇੱਕ ਇੱਕ ਅੱਖਰ ਦੇ ਪਿੱਛੇ ਸਿੱਖ ਆਪਣਾ ਇੱਕ ਇੱਕ ਸਿਰ ਵਾਰ ਸਕਦੇ ਆ, ਕਿਉਂਕਿ ਬਹੁਤ ਹੀ ਸਤਿਕਾਰਯੋਗ ਬਾਣੀ ਆ।
ਤੇ ਭਾਈ ਮਨੀ ਸਿੰਘ ਜੀ ਨੇ ਤੇ ਬੰਦ ਬੰਦ ਕਟਾਇਆ, ਬਾਬਾ ਦੀਪ ਸਿੰਘ ਜੀ ਨੇ ਆਪਣੀ ਤਲੀ ਦੇ ਉੱਤੇ ਸੀਸ ਟਿਕਾਇਆ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਨੇ ਮੱਸੇ ਰੰਗੜ ਦਾ ਸਿਰ ਝਟਕਾਇਆ। ਸੋ ਭਾਈ ਜੈ ਸਿੰਘ ਨੇ ਆਪਣੀ ਪੁੱਠੀ ਖੱਲ ਲਹਾਈ ਆ, ਬੱਚਿਆਂ ਨੇ ਮਾਵਾਂ ਦੇ ਟੋਟੇ ਕਰਵਾ ਕੇ ਹਾਰ ਗਲਾਂ ਦੇ ਵਿੱਚ ਪਵਾਏ ਆ। ਭਾਈ ਸ਼ਾਹਬਾਜ਼ ਸਿੰਘ ਤੇ ਬਾਜ਼ ਸਿੰਘ ਜੀ ਚਰਖੜੀ ਤੇ ਚੜ੍ਹ ਗਏ ਆ, ਭਾਈ ਤਾਰੂ ਸਿੰਘ ਜੀ ਨੇ ਖੋਪਰ ਲਹਾਇਆ ਆ। ਸੋ ਅਣਗਿਣਤੀ ਐਸੇ ਗੁਰਸਿੱਖ ਨੇ ਜਿਨ੍ਹਾਂ ਨੇ ਬਾਣੀ ਦੀ ਸਤਿਕਾਰ ਵਜੋਂ ਇਹੋ ਜਿਹੀ ਆਪਣੀ ਕੁਰਬਾਨੀ ਦਿੱਤੀ ਆ, ਗੁਰਬਾਣੀ ਦਾ ਸਤਿਕਾਰ ਬਹਾਲ ਕੀਤਾ। ਸੋ ਸਾਰੇ ਮੇਰੇ ਵੀਰ ਇਸ ਬੇਨਤੀ ਨੂੰ ਪ੍ਰੇਮ ਦੇ ਨਾਲ ਸਰਵਣ ਕਰ ਲਓ, ਜਿੰਨਾ ਕੁ ਹੋ ਸਕਦਾ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਗੱਲ ਪਹੁੰਚ ਜਾਏ। ਸਾਰਿਆਂ ਚੈਨਲਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਆਪਾਂ ਹੋਰ ਸਾਰੇ ਜਿੰਨੇ ਵੀ ਖੱਚ ਲੋਕ ਜਿੱਦਾਂ ਚਵਲਾਂ ਜਿਹੀਆਂ ਮਾਰਦੇ, ਸਾਰੇ ਜਿੰਨੀਆਂ ਬੇਕਾਰ ਗੱਲਾਂ ਕਰਦੇ ਆ ਕਲੇਸ਼ ਪਾਉਣ ਵਾਲੀਆਂ, ਉਹਨਾਂ ਨੂੰ ਤੇ ਆਪਾਂ ਮਿੰਟੋ ਮਿੰਟ ਹੀ ਪ੍ਰਮੋਟ ਕਰਦੇ ਆ ਆਪਣੇ ਚੈਨਲਾਂ ਦੇ ਉੱਤੇ, ਪਰ ਇਹ ਕੰਮ ਦੀ ਗੱਲ ਆ, ਜ਼ਰੂਰ ਹੋਣਾ ਚਾਹੀਦਾ। ਬਾਣੀ ਦੀ ਬੇਅਦਬੀ ਆ, ਜਿੱਥੇ ਬਾਣੀ ਦੀ ਬੇਅਦਬੀ ਮਹਾਰਾਜ ਦੇ ਸਰੂਪਾਂ ਦੇ ਅੰਗਾਂ ਦੇ ਨਾਲ ਖਿਲਵਾੜ ਕਰਕੇ ਹੋ ਰਹੀ ਆ, ਉੱਥੇ ਇਹ ਵੀ ਬਾਣੀ ਦੀ ਬੇਅਦਬੀ ਆ, ਘੋਰ ਬਾਣੀ ਦੀ ਬੇਅਦਬੀ ਆ। ਕਿਸੇ ਨਾ ਸਮਝ ਵੀਰ ਨੇ, ਕਿਸੇ ਨੇ ਲਿਖ ਦਿੱਤਾ, ਕਿਸੇ ਨੇ ਲਿਖਵਾ ਦਿੱਤਾ, ਇਸ ਗਲਤੀ ਨੂੰ ਸੁਧਾਰਨ ਦੀ ਲੋੜ ਆ। ਜੇ ਸੋਸ਼ਲ ਮੀਡੀਆ ਦੇ ਉੱਤੇ ਚੈਨਲਾਂ ਵਾਲੇ ਵੀਰ ਇਸ ਗੱਲ ਨੂੰ ਸਾਥ ਦੇਣ, ਆਪੋ ਆਪਣਾ ਭਾਵੇਂ ਆ ਕੇ ਆਪਣੇ ਚੈਨਲ ਦੀ ਆ ਕੇ ਵੀਡੀਓ ਬਣਾ ਕੇ ਪਾਉਣ, ਬੇਨਤੀ ਕਰਨ, ਭਾਵੇਂ ਸਾਡੀ ਬਣਾਈ ਹੋਈ ਪਾ ਦੇਣ ਕਿ ਇਹ ਇਸ ਤਰੀਕੇ ਦੇ ਨਾਲ ਮਿਟਾ ਦੇਣਾ ਚਾਹੀਦਾ ਆ, ਤਾਂ ਮੈਨੂੰ ਲੱਗਦਾ ਕਿ ਛੇਤੀ ਹੀ ਅਸਰ ਹੋ ਜਾਊਗਾ ਪ੍ਰਸ਼ਾਸਨ ਦੇ ਉੱਤੇ ਵੀ, ਸਾਰਿਆਂ ਦੇ ਉੱਤੇ, ਜਾਂ ਕੀਰਤਪੁਰ ਵਾਲੇ ਜਿੰਨੇ ਵੀ ਵੀਰ ਆ ਸਾਰਿਆਂ ਦੇ ਉੱਤੇ ਛੇਤੀ ਅਸਰ ਹੋ ਜਾਊਗਾ। ਸਾਨੂੰ ਨਵੇਂ ਸ਼ਹਿਰ ਤੋਂ ਆਉਣ ਦੀ ਲੋੜ ਨਹੀਂ ਪਊਗੀ, ਇੱਥੇ ਦੇ ਵੀਰ ਭਰਾ ਇਕੱਤਰ ਹੋ ਕੇ ਉਹਨੂੰ ਰੰਗ ਮਾਰ ਦੇਣਗੇ। ਸੋ ਸਾਰੇ ਵੀਰ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।